ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਜਣੇ ਠੀਕ ਠਾਕ? ਆਪਾਂ ਵੀ ਵਧੀਆ। ਤੇ ਅੱਜ ਸੇਵਾ ਲੱਗੀ ਆ ਦਾਣੇ ਪਾਉਣ ਦੀ, ਤੇ ਪਹਿਲਾਂ ਡਰੰਮੀ ਸਾਫ਼ ਕਰਨੀ ਆ। ਡਰੰਮੀ ਸਾਫ਼ ਕਰਕੇ ਧੁੱਪੇ ਰੱਖਾਂਗੇ ਤੇ ਫੇਰ ਦਾਣੇ ਪੈਣੇ ਆ। ਮਤਲਬ ਡਰੰਮ ਡਰੰਮੀ ਇੱਕੋ ਚੀਜ਼ ਹੀ ਹੁੰਦੀ ਆ। ਚਲੋ ਛੋਟੀ ਤੇ ਹੁੰਦੀ ਆ, ਪਰ ਤੁਸੀਂ ਤਾਂ ਨਹੀਂ ਵਿੱਚ ਵੜ ਜਾਣਾ। ਇਧਰੋਂ ਮੈਂ ਕੱਢਾਂ।
ਕਰਤਾ ਕਿ ਨਹੀਂ ਸਾਫ਼? ਕੱਢਾਂਗੀ, ਵੇਖੋ।
Very good. ਜਦੋਂ ਵੈਸੇ ਤੁਸੀਂ ਵਿੱਚ ਜਾ ਕੇ ਵੀ ਸਾਫ਼ ਕਰ ਸਕਦੇ ਜੀ।
ਸਾਹ ਮੇਰਾ ਆਉਣਾ ਨਹੀਂ ਬਾਅਦ 'ਚ।
ਆ ਚੁੱਕੋ ਫਿਰ, ਆ ਦਾਣੇ ਦੇ ਉਧਰ ਰੱਖੋ।
ਇਹ ਕਬੂਤਰਾਂ ਨੂੰ ਪਾ ਲੈ।
ਕਬੂਤਰਾਂ ਨੂੰ? ਤੁਸੀਂ ਚੁੱਕ ਲਓ। ਕਰੋ ਫਿਰ ਕਰੋ, ਆ ਮੁਕਾਈਏ ਕੰਮ। ਅੰਦਰ ਵੀ ਅਜੇ ਸਾਰੀ ਸਾਫ਼ ਸਫਾਈ ਕਰਨ ਵਾਲੀ ਹੈ। ਸਾਫ਼ ਤੇ ਕਰ ਦਈਏ ਵਿੱਚੋਂ?
ਸਾਫ਼ ਹੋ ਗਿਆ ਬਸ।
ਸਰਲ ਸਰਲ ਗੱਲ ਨਹੀਂ ਕਰਨ ਡਈ, ਐਲਰਜੀ ਤੈਨੂੰ ਘੱਟੇ ਤੋਂ? ਐਲਰਜੀ ਆ ਘੱਟੇ ਤੋਂ? ਜਦੋਂ ਵੈਸੇ ਜਿੱਦਾਂ ਏਦਾਂ ਤੁਸੀਂ ਰੋਵੋ ਨਾ, ਉਦੋਂ ਬੰਦੇ ਨੂੰ ਸੀਨ ਰਿਕਾਰਡ ਕਰ ਲੈਣਾ ਚਾਹੀਦਾ ਹੈ ਨਾ।
ਰੋਈ ਹਾਂ ਗੱਲ, ਮੈਂ ਸੱਚੀ ਰੋਈ ਹਾਂ।
ਕਿਉਂ ਰੋਏ ਭਲਾ? ਅਸਲ 'ਚ ਨਾ ਮਤਲਬ ਮੈਂ ਡਾਇਲੋਗ ਬੋਲੇ ਨਾ ਜਦੋਂ, ਉਦੋਂ ਰੋਏ ਸੀ।
ਵਾਲਾਂ ਨੂੰ ਕਿਉਂ ਲਾਉਂਦੇ ਗੰਦੇ?
ਜਦੋਂ ਮੈਂ ਅਸਲ 'ਚ ਡਾਇਲੋਗ ਬੋਲੇ ਸੀ ਨਾ, ਉਦੋਂ ਰੋਏ ਸੀ ਤੁਸੀਂ। ਪਤਾ ਨਾ ਤੁਹਾਨੂੰ ਇੰਨੀ ਗੱਲ? ਨਹੀਂ, ਪਰ ਜਿਹੜੀ ਮਤਲਬ ਅੱਜ ਵੀਡੀਓ ਪਈ ਹੈ ਨਾ, ਅਧੂਰਾ ਸੁਹਾਗ, ਕਿੰਨਵਾਂ ਭਾਗ? 34ਵਾਂ? ਅਧੂਰਾ ਸੁਹਾਗ 34ਵਾਂ ਭਾਗ ਤੁਸੀਂ ਸਾਰੇ ਜਣੇ ਜ਼ਰੂਰ ਦੇਖਿਓ। ਮਤਲਬ ਐਡਾ ਵਧੀਆ ਆ ਨਾ, ਮਤਲਬ ਉਹ ਵਾਲਾ ਪਾਰਟ ਮੈਨੂੰ ਮਤਲਬ ਬੜਾ ਵਧੀਆ ਲੱਗਾ।
ਬਾਕੀ ਸਫਾਈ ਕਰਕੇ ਨਾ, ਫਿਰ ਤੇਰਾਂਗੇ ਚੱਲ।
ਤੇ ਉਹ ਪਾਰਟ ਜ਼ਰੂਰ ਦੇਖਿਓ, ਅਪਲੋਡ ਹੋ ਗਿਆ ਵਾ ਅੱਜ। ਤੇ ਸਾਰੇ ਜਣੇ ਦੇਖਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਤੁਹਾਨੂੰ ਲੱਗਾ। ਤੇ ਕਈ ਵਾਰੀ ਮਤਲਬ ਸਾਨੂੰ ਮਤਲਬ ਆਮ ਤੌਰ ਤੇ ਲੋਕੀ ਕਮੈਂਟ ਕਰਦੇ ਆ ਕਿ ਵੀਡੀਓ ਬਣਾਉਂਦੇ ਤੁਹਾਨੂੰ ਹਾਸਾ ਤਾਂ ਨਹੀਂ ਆਉਂਦਾ ਜਾਂ ਕੁਛ, ਪਰ ਜਦੋਂ ਰੋਣ ਦਾ ਕੰਮ ਹੁੰਦਾ ਨਾ, ਉਦੋਂ ਜਿਹੜਾ ਔਖਾ ਹੁੰਦਾ। ਤੇ ਉਹ ਅਸੀਂ ਥੱਲੇ ਜਾ ਕੇ ਗੱਲਬਾਤ ਕਰਦੇ ਤੁਹਾਡੇ ਨਾਲ, ਪਹਿਲਾਂ ਮੂੰਹ ਹੱਥ ਧੋ ਲਈਏ, ਹਨਾ? ਚਲੋ ਚਲੀਏ ਥੱਲੇ। ਬੂਹਾ ਮਾਰ ਦੋ।
ਬਾਅਦ ਚ ਕਰ ਲੈਂਦੇ, ਧੁੱਪ ਆਉਂਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਡਮ ਦੀ ਸਤਿ ਸ਼੍ਰੀ ਅਕਾਲ ਹੁਣ ਹੋਈ ਆ। ਤੇ ਗੱਲ ਕਰ ਰਹੇ ਸੀ ਅਸੀਂ ਮਤਲਬ ਹੱਸਣ ਦੀ ਵੀਡੀਓ ਬਣਾਉਂਦੇ ਜਾਂ ਰੋਣ ਦੀ। ਤੇ ਇਮੋਸ਼ਨਸ ਨੂੰ ਕੰਟਰੋਲ ਕਰਨਾ ਬੜਾ ਜ਼ਿਆਦਾ ਕਈ ਵਾਰੀ ਔਖਾ ਹੁੰਦਾ ਆ। ਮਤਲਬ ਕਿ ਆਮ ਜਿਹੀ ਗੱਲ ਆ, ਜਦੋਂ ਅਸੀਂ ਕਿਤੇ ਸੀਰੀਅਸ ਸਿਚੁਏਸ਼ਨ ਵਿੱਚ ਵੀ ਬੈਠੇ ਹੁੰਦੇ ਆ, ਜਿੱਥੇ ਅਸੀਂ ਬਿਲਕੁਲ ਹੱਸਣਾ ਨਾ ਹੋਵੇ, ਤੇ ਉੱਥੇ ਵੀ ਕਈ ਸਾਡਾ ਮਨ ਜਿਹੜਾ ਹਾਸੇ ਵਾਲਾ ਹੋ ਜਾਂਦਾ। ਤੇ ਵੀਡੀਓ ਬਣਾਉਂਦਿਆਂ ਤੇ ਲਾਗੇ ਸਾਰੇ ਜਣੇ ਖੜ੍ਹੇ ਹੁੰਦੇ ਆ, ਲਵਲੀ ਭਾਜੀ ਜਾਂ ਦਲਜੀਤ ਭਾਜੀ, ਸੋਨੂ ਭਾਜੀ ਹੁਣੇ, ਤੇ ਮਤਲਬ ਉਹ ਮਾਹੌਲ ਇੱਦਾਂ ਦਾ ਬਣਿਆ ਹੁੰਦਾ ਵਾ ਵੀ ਹਾਸਾ ਹੀ ਆਉਂਦਾ ਵਾ। ਤੇ ਪਰ ਸ਼ਾਬਾਸ਼ ਆ ਇਸ ਕੁੜੀ ਨੂੰ ਕਿ ਜਿਹੜਾ ਮੈਂ ਤੁਹਾਨੂੰ ਹੁਣੇ ਪਾਰਟ ਦੱਸ ਰਿਹਾ ਸੀਗਾ, ਪਾਰਟ 34, ਉਹਦੇ ਵਿੱਚ ਜੋ ਐਕਟ ਕੀਤਾ ਆ ਜੋਤ ਨੇ, ਬਹੁਤ ਵਧੀਆ ਕੀਤਾ। ਬਟ ਮਤਲਬ ਮੈਨੂੰ ਲੱਗਦਾ ਕਿ ਬਸ ਇੱਕ ਵਾਰੀ ਤੁਹਾਡਾ ਉਹ ਵਾਲਾ ਇਮੋਸ਼ਨ ਜਿਹੜਾ ਉਹ ਟ੍ਰਿਗਰ ਹੋ ਜਾਣਾ ਚਾਹੀਦਾ ਆ। ਜਿੱਦਾਂ ਮੰਨ ਲਓ ਰੋਣ ਵਾਲਾ ਸੀਨ ਸੀਗਾ ਤੇ ਬਸ ਇੱਕ ਦੋ ਡਾਇਲੌਗ ਹੀ ਬੋਲੇ, ਹੈ ਨਾ, ਉਸ ਤੋਂ ਬਾਅਦ ਹੋ ਗਿਆ ਸੀਗਾ ਠੀਕ। ਤੇ ਬਟ ਇਸ ਤੋਂ ਪਹਿਲਾਂ ਜਿਹੜੀ ਵੀਡੀਓ ਬਣਾਈ ਸੀ, ਉਹਦੇ ਵਿੱਚ ਮੈਡਮ ਨੇ ਇੱਕ ਚਪੇੜ ਵੀ ਖਾਧੀ ਸੀ।
ਇੱਧਰ।
ਅੱਛਾ, ਰੋਣ ਹੀ ਨਹੀਂ ਡਈ, ਰੋਣ ਹੀ ਨਹੀਂ ਡਈ। ਮੈਂ ਕਿਹਾ ਤੂੰ ਇਦਾਂ ਨਹੀਂ ਰੋਣਾ ਕੁੜੀਏ, ਮੈਂ ਰਵਾਉਣਾ ਤੈਨੂੰ। ਬਟ ਫਿਰ ਵੀ ਮਤਲਬ ਇਦਾਂ ਨਹੀਂ ਰੋਣਾ ਹੁੰਦਾ। ਉਦਾਂ ਆਮ ਤੌਰ ਤੇ ਅਸੀਂ ਕੀ ਕਰਦੇ ਆਂ,
ਆਪ ਬੰਦਾ ਰੋ ਲੇ ਤੇ 20 ਵਾਰੀ ਰੋ ਲੇ।
ਪਿਆਜ਼ ਵਰਤ ਲੈਂਦੇ ਆਂ ਜਾਂ ਹੈ ਨਾ ਕੁਛ ਆਈ ਡਰੋਪ ਵਰਤ ਲੈਂਦੇ ਆਂ, ਬਟ ਜਿਹੜਾ ਨੈਚੁਰਲ ਜਿਹੜੀ ਚੀਜ਼ ਨਿਕਲਦੀ ਆ, ਉਹ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਤੁਹਾਨੂੰ ਦੇਖਣ ਨੂੰ ਮਿਲੇਗੀ। ਮਤਲਬ ਜਿਹੜੀ ਕੱਲ੍ਹ ਅਸੀਂ ਬਣਾਈ ਸੀ, ਅੱਜ ਪੈ ਗਈ ਆ ਉਹ। ਤੇ ਤੁਸੀਂ ਸਾਰੇ ਜਣੇ ਉਹ ਵੀਡੀਓ ਜ਼ਰੂਰ ਦੇਖਿਓ ਤੇ ਸਾਨੂੰ ਦੱਸਿਓ ਕਿ ਕਿੱਦਾਂ ਦੀ ਲੱਗੀ ਤੁਹਾਨੂੰ ਕਮੈਂਟ ਕਰਕੇ, ਠੀਕ ਆ ਜੀ। ਤੇ ਜਿਹੜੀ ਸਾਡੀ ਵੀਡੀਓ ਆ ਕਰਮਾਂ ਵਾਲੀ ਨੂੰਹ, ਉਹ ਹੁਣ ਇੱਕ ਇਹੋ ਜਿਹੇ ਮੋੜ ਤੇ ਆ ਜਿੱਥੇ ਮਤਲਬ ਜਿਹੜਾ ਉਹਦਾ ਪੀਕ ਲੈਵਲ ਆ ਕਿ ਜਿੱਥੇ ਅਸੀਂ ਸਮਝ ਸਕਦੇ ਹਾਂ ਕਿ ਮਤਲਬ ਸਭ ਤੋਂ ਪੀਕ ਤੇ ਹੋਣੀ ਆ ਸਟੋਰੀ ਉਹ ਵਾਲੀ। ਤੇ ਸਾਰੇ ਜਣੇ ਜ਼ਰੂਰ ਦੇਖਿਓ। ਤੇ Natt TV ਦੇ ਉੱਪਰ 1 ਲੱਖ ਸਬਸਕ੍ਰਾਈਬਰ ਸਾਡੇ ਹੋ ਚੱਲੇ ਆ। ਹਾਂਜੀ, 1 ਲੱਖ ਹੋ ਚੱਲੇ ਆ।
1 ਲੱਖ ਹੋਣ ਤੇ ਫਿਰ ਅਸੀਂ ਸਭ ਤੋਂ ਪਹਿਲੇ ਜਾਵਾਂਗੇ ਸ਼੍ਰੀ ਦਰਬਾਰ ਸਾਹਿਬ।
ਹਾਂ।
ਤੇ ਉਸ ਤੋਂ ਬਾਅਦ ਅਸੀਂ ਫਿਰ ਕੋਈ ਕੰਮ
ਤੇ ਮੱਥਾ ਟੇਕ ਕੇ ਬਾਬਾ ਜੀ ਦੇ ਤੇ ਫਿਰ ਮੁੜ ਕੇ ਆਵਾਂਗੇ ਘਰ ਨੂੰ, ਫਿਰ ਜੋ ਵੀ ਕਰਨਾ ਉਹ ਕਰਾਂਗੇ। ਤੇ ਸਾਰੇ ਜਣੇ ਜਲਦੀ ਜਲਦੀ ਚੈਨਲ ਸ਼ੇਅਰ ਕਰ ਦਿਓ Natt TV ਤੇ ਸਬਸਕ੍ਰਾਈਬ ਕਰ ਦਿਓ।
ਅੱਜ ਰਾਤ ਕਰ ਦਿਓ ਸਾਰੇ ਜਣੇ, ਕੱਲ੍ਹ ਨਹੀਂ ਉੱਠੀਏ ਤੇ 1 ਲੱਖ ਸਬਸਕ੍ਰਾਈਬ।
ਤੇ ਬਸ ਜੀ, ਇੰਨੀਆਂ ਕੁ ਗੱਲਾਂ ਦੇ ਨਾਲ ਹੁਣ ਦਿਓ ਛੁੱਟੀ ਤੇ ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ। ਤੇ ਵੀਡੀਓ ਸਾਰੇ ਜਣੇ ਜ਼ਰੂਰ ਦੇਖਿਓ। ਅੱਜ ਪਈ ਆ ਅਧੂਰਾ ਸੁਹਾਗ ਪਾਰਟ 34th ਤੇ ਕੱਲ੍ਹ ਪਏਗੀ ਕਰਮਾਂ ਵਾਲੀ ਨੂੰਹ। ਤੇ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। Bye bye. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਜਣੇ ਠੀਕ ਠਾਕ? ਆਪਾਂ ਵੀ ਵਧੀਆ। ਤੇ ਅੱਜ ਸੇਵਾ ਲੱਗੀ ਆ ਦਾਣੇ ਪਾਉਣ ਦੀ। ਤੇ ਪਹਿਲਾਂ ਡਰੰਮੀ ਸਾਫ਼ ਕਰਨੀ ਆ, ਡਰੰਮੀ ਸਾਫ਼ ਕਰਕੇ ਧੁੱਪੇ ਰੱਖਾਂਗੇ ਤੇ ਫੇਰ ਦਾਣੇ ਪੈਣੇ ਆ। ਮਤਲਬ ਡਰੰਮ ਡਰੰਮੀ ਇੱਕੋ ਚੀਜ਼ ਹੀ ਹੁੰਦੀ ਆ। ਚਲੋ ਛੋਟੀ ਤਾਂ ਹੁੰਦੀ ਆ, ਪਰ ਤੁਸੀਂ ਤਾਂ ਨਹੀਂ ਵਿੱਚ ਵੜ ਜਾਣਾ। ਇੱਧਰੋਂ ਮੈਂ ਕੱਢਾਂ।
ਕਰਤਾ ਕਿ ਨਹੀਂ ਸਾਫ਼? ਕੱਢਾਂਗੀ, ਦੇਖੋ।
Very good. ਜਦੋਂ ਵੈਸੇ ਤੁਸੀਂ ਵਿੱਚ ਜਾ ਕੇ ਵੀ ਸਾਫ਼ ਕਰ ਸਕਦੇ ਜੀ।
ਸਾਹ ਮੇਰਾ ਆਉਣਾ ਨਹੀਂ।
ਆ ਚੁੱਕੋ ਫਿਰ, ਆ ਦਾਣੇ ਦੇ ਉੱਧਰ ਰੱਖੋ।
ਇਹ ਕਬੂਤਰਾਂ ਨੂੰ ਪਾ ਦੇ।
ਕਬੂਤਰਾਂ ਨੂੰ? ਤੁਸੀਂ ਚੁੱਕ ਲਓ। ਕਰੋ ਫਿਰ ਕਰੋ, ਆ ਮੁਕਾਈਏ ਕੰਮ। ਅੰਦਰ ਵੀ ਅਜੇ ਸਾਰੀ ਸਾਫ਼ ਸਫਾਈ ਕਰਨ ਵਾਲੀ ਹੈ। ਹੈਂ? ਸਾਫ਼ ਤੇ ਕਰ ਦਈਏ ਵਿੱਚੋਂ?
ਸਾਫ਼ ਹੋ ਗਿਆ ਬਸ।
ਸੁਰਲ ਸੁਰਲ ਗੱਲ ਨਹੀਂ ਕਰਨੀ, ਐਲਰਜੀ ਤੁਹਾਨੂੰ ਘੱਟੇ ਤੋਂ? ਐਲਰਜੀ ਆ ਘੱਟੇ ਤੋਂ? ਜਦੋਂ ਵੈਸੇ ਜਿੱਦਾਂ ਏਦਾਂ ਤੁਸੀਂ ਰੋਵੋ ਨਾ, ਉਦੋਂ ਬੰਦੇ ਨੂੰ ਸੀਨ ਰਿਕਾਰਡ ਕਰ ਲੈਣਾ ਚਾਹੀਦਾ ਹੈ ਨਾ।
ਰੋਈ ਹਾਂ ਗੱਲ, ਮੈਂ ਸੱਚੀ ਰੋਈ ਹਾਂ।
ਕਿਉਂ ਰੋਏ ਭਲਾ? ਅਸਲ 'ਚ ਨਾ ਮਤਲਬ ਮੈਂ ਡਾਇਲੋਗ ਬੋਲੇ ਨਾ ਜਦੋਂ, ਉਦੋਂ ਰੋਏ ਸੀ।
ਵਾਲਾਂ ਨੂੰ ਕਿਉਂ ਲਾਉਂਦੇ ਗੰਦੇ?
ਜਦੋਂ ਮੈਂ ਅਸਲ 'ਚ ਡਾਇਲੋਗ ਬੋਲੇ ਸੀ ਨਾ, ਉਦੋਂ ਰੋਏ ਸੀ ਤੁਸੀਂ। ਪਤਾ ਨਾ ਤੁਹਾਨੂੰ ਇੰਨੀ ਗੱਲ? ਨਹੀਂ, ਪਰ ਜਿਹੜੀ ਮਤਲਬ ਅੱਜ ਵੀਡੀਓ ਪਈ ਹੈ ਨਾ, ਅਧੂਰਾ ਸੁਹਾਗ, ਕਿੰਨਵਾਂ ਭਾਗ? 34ਵਾਂ? ਅਧੂਰਾ ਸੁਹਾਗ 34ਵਾਂ ਭਾਗ ਤੁਸੀਂ ਸਾਰੇ ਜਣੇ ਜ਼ਰੂਰ ਦੇਖਿਓ। ਮਤਲਬ ਐਡਾ ਵਧੀਆ ਆ ਨਾ, ਮਤਲਬ ਉਹ ਵਾਲਾ ਪਾਰਟ ਮੈਨੂੰ ਮਤਲਬ ਬੜਾ ਵਧੀਆ ਲੱਗਾ।
ਬਾਕੀ ਸਫਾਈ ਕਰਕੇ ਨਾ, ਫਿਰ ਫੇਰਾਂਗੇ ਝਾੜੂ।
ਤੇ ਉਹ ਪਾਰਟ ਜ਼ਰੂਰ ਦੇਖਿਓ, ਅਪਲੋਡ ਹੋ ਗਿਆ ਵਾ ਅੱਜ। ਤੇ ਸਾਰੇ ਜਣੇ ਦੇਖਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਤੁਹਾਨੂੰ ਲੱਗਾ। ਤੇ ਕਈ ਵਾਰੀ ਮਤਲਬ ਸਾਨੂੰ ਮਤਲਬ ਆਮ ਤੌਰ ਤੇ ਲੋਕੀ ਕਮੈਂਟ ਕਰਦੇ ਆ ਕਿ ਵੀਡੀਓ ਬਣਾਉਂਦੇ ਤੁਹਾਨੂੰ ਹਾਸਾ ਤਾਂ ਨਹੀਂ ਆਉਂਦਾ ਜਾਂ ਕੁਛ, ਪਰ ਜਦੋਂ ਰੋਣ ਦਾ ਕੰਮ ਹੁੰਦਾ ਨਾ, ਉਦੋਂ ਜਿਹੜਾ ਔਖਾ ਹੁੰਦਾ। ਤੇ ਉਹ ਅਸੀਂ ਥੱਲੇ ਜਾ ਕੇ ਗੱਲਬਾਤ ਕਰਦੇ ਤੁਹਾਡੇ ਨਾਲ, ਪਹਿਲਾਂ ਮੂੰਹ ਹੱਥ ਧੋ ਲਈਏ, ਹੈ ਨਾ? ਚਲੋ ਚਲੀਏ ਥੱਲੇ।
ਬੂਆ ਮਮਾ ਅਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਡਮ ਦੀ ਸਤਿ ਸ਼੍ਰੀ ਅਕਾਲ ਹੁਣ ਹੋਈ ਆ। ਤੇ ਗੱਲ ਕਰ ਰਹੇ ਸੀ ਅਸੀਂ ਮਤਲਬ ਹੱਸਣ ਦੀ ਵੀਡੀਓ ਬਣਾਉਂਦੇ ਜਾਂ ਰੋਣ ਦੀ, ਤੇ ਇਮੋਸ਼ਨਸ ਨੂੰ ਕੰਟਰੋਲ ਕਰਨਾ ਬੜਾ ਜ਼ਿਆਦਾ ਕਈ ਵਾਰੀ ਔਖਾ ਹੁੰਦਾ ਆ। ਮਤਲਬ ਕਿ ਆਮ ਜਿਹੀ ਗੱਲ ਆ, ਜਦੋਂ ਅਸੀਂ ਕਿਤੇ ਸੀਰੀਅਸ ਸਿਚੁਏਸ਼ਨ ਵਿੱਚ ਵੀ ਬੈਠੇ ਹੁੰਦੇ ਆ, ਜਿੱਥੇ ਅਸੀਂ ਬਿਲਕੁਲ ਹੱਸਣਾ ਨਾ ਹੋਵੇ, ਤੇ ਉੱਥੇ ਵੀ ਕਈ ਸਾਡਾ ਮਨ ਜਿਹੜਾ ਹਾਸੇ ਵਾਲਾ ਹੋ ਜਾਂਦਾ। ਤੇ ਵੀਡੀਓ ਬਣਾਉਂਦਿਆਂ ਤੇ ਲਾਗੇ ਸਾਰੇ ਜਣੇ ਖੜ੍ਹੇ ਹੁੰਦੇ ਆ, ਲਵਲੀ ਭਾਜੀ ਜਾਂ ਦਲਜੀਤ ਭਾਜੀ, ਸੋਨੂ ਭਾਜੀ ਹੁਣੇ, ਤੇ ਮਤਲਬ ਉਹ ਮਾਹੌਲ ਇੱਦਾਂ ਦਾ ਬਣਿਆ ਹੁੰਦਾ ਵਾ ਵੀ ਹਾਸਾ ਹੀ ਆਉਂਦਾ ਵਾ। ਤੇ ਪਰ ਸ਼ਾਬਾਸ਼ ਆ ਇਸ ਕੁੜੀ ਨੂੰ ਕਿ ਜਿਹੜਾ ਮੈਂ ਤੁਹਾਨੂੰ ਹੁਣੇ ਪਾਰਟ ਦੱਸ ਰਿਹਾ ਸੀਗਾ, ਪਾਰਟ 34, ਉਹਦੇ ਵਿੱਚ ਜੋ ਐਕਟ ਕੀਤਾ ਆ ਜੋਤ ਨੇ, ਬਹੁਤ ਵਧੀਆ ਕੀਤਾ। ਬਟ ਮਤਲਬ ਮੈਨੂੰ ਲੱਗਦਾ ਕਿ ਬਸ ਇੱਕ ਵਾਰੀ ਤੁਹਾਡਾ ਉਹ ਵਾਲਾ ਇਮੋਸ਼ਨ ਜਿਹੜਾ ਉਹ ਟ੍ਰਿਗਰ ਹੋ ਜਾਣਾ ਚਾਹੀਦਾ ਆ। ਜਿੱਦਾਂ ਮੰਨ ਲਓ ਰੋਣ ਵਾਲਾ ਸੀਨ ਸੀਗਾ ਤੇ ਬਸ ਇੱਕ ਦੋ ਡਾਇਲੌਗ ਹੀ ਬੋਲੇ, ਹੈ ਨਾ, ਉਸ ਤੋਂ ਬਾਅਦ ਹੋ ਗਿਆ ਸੀਗਾ ਠੀਕ। ਤੇ ਬਟ ਇਸ ਤੋਂ ਪਹਿਲਾਂ ਜਿਹੜੀ ਵੀਡੀਓ ਬਣਾਈ ਸੀ, ਉਹਦੇ ਵਿੱਚ ਮੈਡਮ ਨੇ ਇੱਕ ਚਪੇੜ ਵੀ ਖਾਧੀ ਸੀ।
ਇੱਧਰ।
ਅੱਛਾ, ਰੋਣ ਹੀ ਨਹੀਂ ਡਈ, ਰੋਣ ਹੀ ਨਹੀਂ ਡਈ। ਮੈਂ ਕਿਹਾ ਤੂੰ ਇੱਦਾਂ ਨਹੀਂ ਰੋਣਾ ਕੁੜੀਏ, ਮੈਂ ਰਵਾਉਣਾ ਤੈਨੂੰ। ਬਟ ਫਿਰ ਵੀ ਮਤਲਬ ਇੱਦਾਂ ਨਹੀਂ ਰੋਣਾ ਹੁੰਦਾ। ਉੱਦਾਂ ਆਮ ਤੌਰ ਤੇ ਅਸੀਂ ਕੀ ਕਰਦੇ ਹਾਂ,
ਆਪ ਬੰਦਾ ਰੋ ਲੇ ਤੇ 20 ਵਾਰੀ ਰੋ ਲੇ।
ਪਿਆਜ਼ ਵਰਤ ਲੈਂਦੇ ਆ ਜਾਂ ਹੈ ਨਾ ਕੁਛ ਆਈ ਡਰੋਪ ਵਰਤ ਲੈਂਦੇ ਆ। ਬਟ ਜਿਹੜਾ ਨੈਚੁਰਲ ਜਿਹੜੀ ਚੀਜ਼ ਨਿਕਲਦੀ ਆ, ਉਹ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਤੁਹਾਨੂੰ ਦੇਖਣ ਨੂੰ ਮਿਲੇਗੀ। ਮਤਲਬ ਜਿਹੜੀ ਕੱਲ੍ਹ ਅਸੀਂ ਬਣਾਈ ਸੀ, ਅੱਜ ਪੈ ਗਈ ਆ ਉਹ। ਤੇ ਤੁਸੀਂ ਸਾਰੇ ਜਣੇ ਉਹ ਵੀਡੀਓ ਜ਼ਰੂਰ ਦੇਖਿਓ ਤੇ ਸਾਨੂੰ ਦੱਸਿਓ ਕਿ ਕਿੱਦਾਂ ਦੀ ਲੱਗੀ ਤੁਹਾਨੂੰ ਕਮੈਂਟ ਕਰਕੇ, ਠੀਕ ਆ ਜੀ। ਤੇ ਜਿਹੜੀ ਸਾਡੀ ਵੀਡੀਓ ਆ ਕਰਮਾਂ ਵਾਲੀ ਨੂੰਹ, ਉਹ ਹੁਣ ਇੱਕ ਇਹੋ ਜਿਹੇ ਮੋੜ ਤੇ ਆ ਜਿੱਥੇ ਮਤਲਬ ਜਿਹੜਾ ਉਹਦਾ ਪੀਕ ਲੈਵਲ ਆ, ਕਿ ਜਿੱਥੇ ਅਸੀਂ ਸਮਝ ਸਕਦੇ ਹਾਂ ਕਿ ਮਤਲਬ ਸਭ ਤੋਂ ਪੀਕ ਤੇ ਹੋਣੀ ਆ ਸਟੋਰੀ ਉਹ ਵਾਲੀ। ਤੇ ਸਾਰੇ ਜਣੇ ਜ਼ਰੂਰ ਦੇਖਿਓ। ਤੇ Natt TV ਦੇ ਉੱਪਰ 1 ਲੱਖ ਸਬਸਕ੍ਰਾਈਬਰ ਸਾਡੇ ਹੋ ਚੱਲੇ ਆ। ਹਾਂਜੀ, 1 ਲੱਖ ਹੋ ਚੱਲੇ ਆ।
1 ਲੱਖ ਹੋਣ ਤੇ ਫਿਰ ਅਸੀਂ ਸਭ ਤੋਂ ਪਹਿਲੇ ਜਾਵਾਂਗੇ ਸ਼੍ਰੀ ਦਰਬਾਰ ਸਾਹਿਬ।
ਹਾਂ।
ਤੇ ਉਸ ਤੋਂ ਬਾਅਦ ਅਸੀਂ ਫਿਰ ਕੋਈ ਕੰਮ
ਤੇ ਮੱਥਾ ਟੇਕ ਕੇ ਬਾਬਾ ਜੀ ਦੇ ਤੇ ਫਿਰ ਮੁੜ ਕੇ ਆਵਾਂਗੇ ਘਰ ਨੂੰ, ਫਿਰ ਜੋ ਵੀ ਕਰਨਾ ਉਹ ਕਰਾਂਗੇ। ਤੇ ਸਾਰੇ ਜਣੇ ਜਲਦੀ ਜਲਦੀ ਚੈਨਲ ਸ਼ੇਅਰ ਕਰ ਦਿਓ Natt TV ਤੇ ਸਬਸਕ੍ਰਾਈਬ ਕਰ ਦਿਓ।
ਅੱਜ ਰਾਤ ਕਰ ਦਿਓ ਸਾਰੇ ਜਣੇ, ਕੱਲ੍ਹ ਨਹੀਂ ਉੱਠੀਏ ਤੇ 1 ਲੱਖ ਸਬਸਕ੍ਰਾਈਬਰ।
ਤੇ ਬਸ ਜੀ, ਇੰਨੀਆਂ ਕੁ ਗੱਲਾਂ ਦੇ ਨਾਲ ਹੁਣ ਦਿਓ ਛੁੱਟੀ ਤੇ ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ। ਤੇ ਵੀਡੀਓ ਸਾਰੇ ਜਣੇ ਜ਼ਰੂਰ ਦੇਖਿਓ। ਅੱਜ ਪਈ ਆ ਅਧੂਰਾ ਸੁਹਾਗ ਪਾਰਟ 34th ਤੇ ਕੱਲ੍ਹ ਪਏਗੀ ਕਰਮਾਂ ਵਾਲੀ ਨੂੰਹ। ਤੇ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। Bye bye.
Bye bye.